ਹਾਂਜੀ ਸਰ, ਆਪਣਾ ਨਾਮ ਤੇ ਡੈਗਨੇਸ਼ਨ ਦੱਸ ਕੇ ਕਿਹੜੇ ਥਾਣੇ 'ਚ ਤੁਸੀਂ ਪਹੁੰਚੇ?
ਅ, ਮੇਰਾ ਨਾਮ ਗੁਰਜਿੰਦਰ ਸਿੰਘ, ਏਐਸਆਈ ਗੁਰਜਿੰਦਰ ਸਿੰਘ, ਅ, ਮੈਂ ਚੌਂਕੀ ਇੰਚਾਰਜ ਬੱਸ ਸਟੈਂਡ ਜੀ।
ਹਾਂਜੀ ਸਰ, ਕੀ ਪੂਰਾ ਮਾਮਲਾ ਹੈਗਾ ਜਿਸ ਜਗ੍ਹਾ ਤੇ ਤੁਸੀਂ ਤੁਹਾਡੇ ਨੂੰ ਸਰ ਲੈ ਕੇ?
ਅ, ਸਾਨੂੰ ਕੱਲ੍ਹ ਠੇਕੇਦਾਰਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਇਸ ਘਰ ਦੇ ਵਿੱਚ ਸ਼ਰਾਬ ਹੈ ਤੇ ਉਹਦਾ ਅਸੀਂ ਸਰਚ ਵਾਰੰਟ ਹਾਸਲ ਕਰਕੇ ਕੋਰਟ ਦੇ ਵਿੱਚੋਂ ਤੇ ਫਿਰ ਇੱਥੇ ਅਸੀਂ ਸਰਚ ਕੀਤੀ ਹੈ ਤੇ ਡਿਊਰਿੰਗ ਸਰਚ ਸਾਨੂੰ ਇਹਨਾਂ ਕੋਲੋਂ ਬਲੈਂਡਰ ਗਿਆਰਾਂ ਪੇਟੀਆਂ, ਮੈਕਡਾਵਲ ਸਤਾਰਾਂ ਪੇਟੀਆਂ, ਹੰਡਰਡ ਪਾਈਪਰ ਦੀਆਂ ਬਾਈ ਬੋਟਲਸ, ਆਫੀਸਰ ਚੁਆਇਸ ਦੀਆਂ ਨੱਬੇ ਬੋਤਲਾਂ, ਮੈਕਡੋਨਲ ਦੀਆਂ ਬਲੈਕ ਐਂਡ ਵਾਈਟ ਦੀਆਂ ਗਿਆਰਾਂ ਬੋਤਲਾਂ ਮਿਲੀਆਂ ਜੀ।
ਇਹ ਪਹਿਲਾਂ ਵੀ ਇਹਦੇ ਉੱਪਰ ਮਾਮਲੇ ਦਰਜ ਹੈਗੇ? ਕੀ ਨਾਮ ਇਸ ਦਾ ਹੈਗਾ ਜੀ?
ਨਹੀਂ, ਇਹਦੇ ਬਾਰੇ ਥੋੜ੍ਹਾ ਕਨਫਰਮ ਨਹੀਂ ਹੈਗਾ ਕਿ ਇਹਦੇ ਤੇ ਮੁਕੱਦਮੇ ਹੈਗੇ ਕਿ ਨਹੀਂ ਹੈਗੇ, ਉਹ ਅਸੀਂ ਦੇਖਦੇ ਹਾਂ ਜੀ।
ਇਹ ਕਿਹੜੇ ਇਲਾਕੇ 'ਚ ਸਰਚ ਕੀਤੀ ਗਈ ਤੁਹਾਡੇ ਵੱਲੋਂ?
ਅ, ਹੁਸੈਨਪੁਰਾ, ਹਾਂ, ਨੀਅਰ ਸ਼ਵਾਲਾ।
ਹੁਸ਼ਿਆਰਪੁਰ ਦੇ ਵਿੱਚ। ਤੇ ਐਕਸਾਈਜ਼ ਵਾਲੇ ਵੀ ਇੱਥੇ ਤੁਹਾਡੇ ਨਾਲ ਪਹੁੰਚੇ ਨੇ?
ਹਾਂ, ਐਕਸਾਈਜ਼ ਇੰਸਪੈਕਟਰ ਸਾਹਿਬ ਨਾਲ ਆਏ ਜੀ।
ਸਰ, ਕਿੰਨੀ ਵੱਡੀ ਕਾਮਯਾਬੀ ਸਮਝਦੇ ਹੋ?
ਇਹ ਕਾਫੀ ਵੱਡੀ ਹੈ ਜੀ, ਤੁਹਾਡੇ ਸਾਹਮਣੇ ਦੱਸੇ ਗਿਆਰਾਂ ਪੇਟੀਆਂ ਬਲੈਂਡਰ ਹੈ, ਮੈਕਡਾਵਲ ਹੈ ਸਤਾਰਾਂ ਪੇਟੀਆਂ, ਨੱਬੇ ਆਫੀਸਰ ਚੁਆਇਸ ਦੀ ਬੋਟਲਸ ਨੇ। ਹਾਂਜੀ।
ਇਲਾਕਾ ਵਾਸੀਆਂ ਨੂੰ ਇਸ ਬਾਰੇ ਪਤਾ ਸੀ? ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਇਹਦੇ ਬਾਰੇ ਨਹੀਂ ਮੈਨੂੰ, ਮੈਂ ਕਹਿ ਨਹੀਂ ਸਕਦਾ ਜੀ।
ਤੇ ਅਰੈਸਟ ਹੋ ਗਈ ਹੈ ਬੰਦੇ ਦੀ ਜਾਂ
ਨਹੀਂ, ਅਰੈਸਟ ਨਹੀਂ, ਉਹ ਭਗੌੜਾ ਜੀ।
ਸਰ, ਤੁਹਾਡੇ ਵੱਲੋਂ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਇਸ ਤੋਂ ਅਸੀਂ ਆ ਸਰਚ ਵਾਰੰਟ ਲੈ ਕੇ ਇਹਦੇ ਤੇ ਹੁਣ ਜਿਹੜੀ ਅਸੀਂ ਆ ਰਿਕਵਰੀ ਕੀਤੀ ਹੈ, ਇੱਥੇ ਪਰਚਾ ਦੇਣ ਲੱਗੇ ਹਾਂ।
ਸਰ, ਜਿਹੜੇ ਇਸ ਤਰ੍ਹਾਂ ਦੇ ਗਲਤ ਅਨਸਰ ਹੈ ਦੋ ਨੰਬਰ ਨੂੰ ਕੀ ਤਾੜਨਾ ਦੇਣਾ ਚਾਹੁੰਦੇ?
ਉਹਨਾਂ ਨੂੰ ਕੋਈ?
ਔਰ ਜਿਹੜੇ ਗ- ਗਲਤ ਅਨਸਰ ਹੈ ਜੀ, ਉਹਨਾਂ ਤੇ ਇੱਦਾਂ ਕਾਨੂੰਨੀ ਕਾਰਵਾਈ ਹੋਏਗੀ ਜੀ। ਜੀ
ਸਰ, ਜਿਸ ਤਰ੍ਹਾਂ ਸਰਕਾਰ ਵੱਲੋਂ ਵੀ ਕਾਫੀ ਸਖਤ ਆਦੇਸ਼ ਹੈ ਕਿ ਯੁੱਧ ਨਸ਼ਾ ਵਿਰੁੱਧ ਵੀ ਚਲਾਇਆ ਜਾ ਰਿਹਾ, ਮੁਹਿੰਮ ਚਲਾਈ ਹੈ।
ਜੀ ਅ, ਪੰਜਾਬ ਸਰਕਾਰ ਵੱਲੋਂ ਵੀ ਨਸ਼ਿਆਂ ਦੇ ਵਿਰੁੱਧ ਸਖਤ ਨਿਰਦੇਸ਼ ਨੇ ਔਰ ਸਾਡੇ ਸੀਪੀ ਸਰ ਵੱਲੋਂ, ਮਾਨਯੋਗ ਸੀਪੀ ਸਰ ਨੇ ਵੀ ਸਖਤ ਨਿਰਦੇਸ਼ ਦਿੱਤੇ ਹੋਏ ਆ ਕਿ ਜਿਹੜਾ ਵੀ ਗੈਰ ਕਾਨੂੰਨੀ ਕੰਮ ਕਰੇਗਾ ਜੀ ਤੇ ਉਹਨੂੰ ਬਣਦੀ ਸਖਤ ਸਜ਼ਾ ਦਿੱਤੀ ਜਾਏਗੀ ਜੀ।